ਸੁਕ੍ਰਵਾਰ ਪ੍ਰਭੁ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਗੁਰੂ ਅਮਰਦਾਸ ਪਾਤਸ਼ਾਹ ਜੀ ਹਫ਼ਤੇ ਦੇ ਛੇਵੇਂ ਦਿਨ ਸ਼ੁੱਕਰਵਾਰ ਦਾ ਨਾਮ ਵਰਤ ਕੇ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਹਨ ਕਿ ਉਹ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਉਸ ਦੀ ਜੋਤ ਸਾਰੇ ਜੀਵਾਂ ਵਿੱਚ ਹੈ। ਆਪ ਹੀ ਸਾਰੀ ਖਲਕਤ ਤੇ ਜੀਵਾਂ ਨੂੰ ਪੈਦਾ ਕਰਕੇ ਉਹ ਅਕਾਲ ਪੁਰਖ ਇਸ ਦੀ ਕੀਮਤ ਨੂੰ ਜਾਣਦਾ ਹੈ, ਕਦਰ ਨੂੰ ਜਾਣਦਾ ਹੈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸੱਚ ਸੰਜਮ ਕਰਨੀ ਹੈ ਕਾਰ। ਜਿਹੜਾ ਮਨੁੱਖ ਗੁਰੂ ਦੇ ਰਾਹ ਤੇ ਤੁਰਦਾ ਹੈ, ਉਹ ਰੱਬੀ ਗੁਣਾਂ ਦੀ ਵਿਚਾਰ ਕਰਦਾ ਹੈ। ਸਦਾ ਥਿਰ ਰਹਿਣ ਵਾਲੇ ਰੱਬ ਦੇ ਗੁਣ, ਜੀਵਨ ਨੂੰ ਵਿਕਾਰਾਂ ਤੋਂ ਬਚਾਈ ਰੱਖਣ ਦਾ ਉੱਦਮ, ਇਹ ਉਸ ਮਨੁੱਖ ਦਾ ਨਿੱਤ ਦਾ ਕਰਤੱਵ, ਨਿੱਤ ਦੀ ਕਾਰ ਹੋ ਜਾਂਦੀ ਹੈ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਪਰ ਵਰਤ ਰੱਖਣਾ, ਕਰਮਕਾਂਡ ਦਾ ਹਰੇਕ ਨੇਮ ਨਿਭਾਉਣਾ, ਰੋਜ਼ਾਨਾ ਦੇਵ ਪੂਜਾ ਆਦਿ ਇਹ ਸਾਰੇ ਉੱਦਮ ਰੱਬ ਨੂੰ ਜੀਵਨ ਵਿੱਚੋਂ ਬੁੱਝੇ ਬਿਨਾਂ ਅਤੇ ਜੀਵਨ ਮਨੋਰਥ ਨੂੰ ਸਮਝੇ ਬਿਨਾਂ ਵਿਅਰਥ ਹਨ, ਦੂਜਾ ਭਾਉ ਹਨ।